ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਮੰਗਲਵਾਰ ਦੀ ਵਿਚਾਰ ਜਿਹੜੀ ਕਾਫੀ ਟਾਈਮ ਤੋਂ ਅਸੀਂ ਸਾਰੇ ਭੈਣ ਭਰਾ ਨਾਲ ਮਿਲ ਕੇ ਕਰ ਰਹੇ ਹਾਂ, ਉਹਦੇ ਵਿੱਚ ਅ, ਵਿਚਾਰ ਕਰਦਿਆਂ ਕਰਦਿਆਂ ਜਿਹੜੀ ਬਾਣੀ ਅਸੀਂ ਰੋਜ਼ਾ ਰੋਜ਼ਾਨਾ ਅਸੀਂ ਪੜ੍ਹਦੇ ਹਾਂ, ਸਾਡੀ ਡੇਲੀ ਦੀ ਰੂਟੀਨ ਹੈ ਉਹ ਬਾਣੀ ਪੜ੍ਹਨ ਦੀ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਅਸੀਂ ਰਹਿਰਾਸ ਸਾਹਿਬ ਆਖਦੇ ਹਾਂ, ਪਰ ਜਦੋਂ ਕਿ ਉਹਦਾ ਨਾਮ ਜਿਹੜਾ ਹੈ ਉਹ ਸੋਦਰ ਦੀ ਬਾਣੀ ਹੈ। ਸੋ ਸੋਦਰ ਬਾਣੀ ਦੇ ਵਿੱਚੋਂ ਦੋ ਸ਼ਬਦ ਜਿਹੜੇ ਨੇ ਉਹ ਪਹਿਲੇ ਅਹ ਸਾਡੇ ਵੀਰ ਵੀਰ ਨਰਿੰਦਰਪਾਲ ਸਿੰਘ ਜੀ ਤੇ ਵੀਰ ਮਹਿੰਦਰਪਾਲ ਸਿੰਘ ਜੀ ਉਹਨਾਂ ਨੇ ਵਿਚਾਰੇ ਸੀ। ਅੱਜ ਜਿਹੜਾ ਅਗਲਾ ਸ਼ਬਦ ਗੂਜਰੀ ਰਾਗ ਦੇ ਵਿੱਚ ਆ, ਅਹ ਗੁਰੂ ਰਾਮਦਾਸ ਪਾਤਸ਼ਾਹ ਦੀ ਬਾਣੀ ਹੈ, ਉਸ ਸ਼ਬਦ ਦੀ ਵਿਚਾਰ ਸਾਡੇ ਨਾਲ ਸਾਂਝੀ ਕਰਨਗੇ ਸਾਡੇ ਵੀਰ ਵੀਰ ਗੁਰਮੇਲ ਸਿੰਘ ਜੀ। ਇਸ ਸ਼ਬਦ ਦਾ ਜਿਹੜਾ ਅਹ ਕੇਂਦਰੀ ਭਾਵ ਹੈਗਾ ਵਾ, ਉਸ ਕੇਂਦਰੀ ਭਾਵ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਆਖਿਆ ਹੈ ਕਿ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। ਅਹ ਇਹਦੇ ਵਿੱਚ ਮਿੱਤਰ ਬਣਾਉਣਾ ਹੈ ਅਸੀਂ ਪਰਮਾਤਮਾ ਨੂੰ ਆਪਣਾ, ਕਿਉਂਕਿ ਦੁਨੀਆ ਦੇ ਵਿੱਚ ਦੇਖੋ ਜਿਹੜਾ ਮਿੱਤਰਤਾ ਦਾ ਰਿਸ਼ਤਾ ਹੈ ਜਿਹੜਾ, ਇਹ ਬੜਾ ਪਿਆਰਾ ਰਿਸ਼ਤਾ ਹੈ। ਕਈ ਵਾਰੀ ਅਸੀਂ ਬਹੁਤ ਗੱਲਾਂ ਜਿਹੜੀਆਂ ਉਹ ਆਪਣੇ ਘਰਦਿਆਂ ਦੇ ਨਾਲ ਜਾਂ ਆਪਣੇ ਬੱਚਿਆਂ ਦੇ ਨਾਲ ਵੀ ਸਾਂਝੀਆਂ ਨਹੀਂ ਕਰ ਸਕਦੇ, ਜਿਹੜੇ ਅਸੀਂ ਆਪਣੇ ਮਿੱਤਰ ਦੇ ਨਾਲ ਜਾਂ ਆਪਣੇ ਫਰੈਂਡ ਦੇ ਨਾਲ ਕਈ ਵਾਰੀ ਕੋਈ ਗੱਲ ਸਾਂਝੀ ਕਰ ਸਕਦੇ ਕਰ ਲੈਂਦੇ ਹਾਂ। ਸੋ ਇਸ ਸ਼ਬਦ ਦੇ ਵਿੱਚ ਅਹ ਜਿਹੜਾ ਵਾ ਉਹ ਮਿੱਤਰਤਾ ਉਹ ਪਰਮਾਤਮਾ ਦੇ ਨਾਲ ਨਿਭਾਉਣ ਦੀ, ਪਰਮਾਤਮਾ ਦੇ ਨਾਲ ਨਿਭਾਉਣ ਦੀ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸਮਝਾਈ ਹੈ ਕਿ ਕਿਵੇਂ ਅਸੀਂ ਉਹਨਾਂ ਦੇ ਨਾਲ ਮਿੱਤਰਤਾ ਬਣਾ ਕੇ ਤੇ ਕਿਸ ਚੀਜ਼ ਦੀ ਮੰਗ ਜਿਹੜੀ ਆ ਉਹ ਮੰਗਣੀ ਆ, ਕਿਉਂਕਿ ਅਸੀਂ ਹਨੇਰੇ ਦੇ ਵਿੱਚ ਆ ਤੇ ਉਸ ਹਨੇਰੇ ਤੋਂ ਅਸੀਂ ਪ੍ਰਕਾਸ਼ ਦੇ ਵਿੱਚ ਕਿਵੇਂ ਆਉਣਾ ਹੈ, ਗੁਣਾਂ ਦੇ ਨਾਲ ਅਸੀਂ ਸਾਂਝ ਕਿਵੇਂ ਪਾਉਣੀ ਆ, ਇਹ ਸਾਰਾ ਕੁਝ ਜਿਹੜਾ ਇਸ ਸ਼ਬਦ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਸਮਝਾਇਆ ਹੈ।
ਤੇਰੇ ਗੁਰਜੀ ਕਰਕੇ ਬੋਲ। ਅੰਦਰ ਕੋ ਕਰੋ, ਮੇਰੇ ਬਾਹਰ ਬੋਲੋ ਮਤ ਕਰੋ। ਪੁੱਛ ਲੈ ਕੇ।
ਤੇ ਇਸ ਚੀਜ਼ ਨੂੰ ਸਾਡੇ ਵੀਰ ਵੀਰ ਗੁਰਮੇਲ ਸਿੰਘ ਜੀ ਕਿਸ ਤਰ੍ਹਾਂ ਸਮਝਾਉਂਦੇ ਨੇ, ਅਸੀਂ ਉਹਨਾਂ ਕੋਲੋਂ ਸਮਝੀਏ ਤੇ ਫਿਰ ਬਾਅਦ ਵਿੱਚ ਜਿਹੜੀ ਵਿਚਾਰ ਆ ਉਹ ਆਪਾਂ ਬਾਅਦ ਵਿੱਚ ਕਰਦੇ ਹਾਂ। ਸੋ ਵੀਰ ਜੀ ਪਲੀਜ਼ ਕਰੋ ਸ਼ੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੂਜਰੀ ਮਹੱਲਾ ਚੌਥਾ। ਹਰਿ ਕੇ ਜਨ ਸਤਿਗੁਰੁ ਸਤਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੇ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰੂ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਜਿਨ ਹਰਿ ਜਨ ਸਤਿਗੁਰੂ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਸੰਗਤ ਜੀ, ਅੱਜ ਸਾਡੀ ਇੱਕ ਸੌ ਦੋਵੀਂ ਕਲਾਸ ਹੈਗੀ, ਇੱਕ ਸੌ ਦੋ। ਪਹਿਲਾਂ ਅਸੀਂ ਇੱਕ ਸੌ ਇੱਕ ਕਲਾਸ ਅਟੈਂਡ ਕਰ ਚੁੱਕੇ ਹਾਂ। ਸੌਵੀਂ ਕਲਾਸ 'ਚ ਸਾਰਿਆਂ ਨੂੰ ਅਸੀਂ ਵਧਾਈਆਂ ਦਿੰਦੇ ਸੀਗੇ। ਮੇਰਾ ਮਨ 'ਚ ਵਿਚਾਰ ਆਈ, ਇੱਕ ਸੌ ਇੱਕ ਕਲਾਸ ਅਸੀਂ ਅਟੈਂਡ ਕਰ ਚੁੱਕੇ, ਵਿਚਾਰ ਕਰ ਚੁੱਕੇ ਹਾਂ, ਅਸੀਂ ਉਸ ਤੋਂ ਕਮਾਇਆ ਕੀ? ਮਨ ਨੂੰ ਪੁੱਛਿਆ, ਤੂੰ ਕੀ ਕਮਾਇਆ ਇਸ ਤੋਂ? ਤਾਂ ਕਬੀਰ ਜੀ ਦੀ ਜਿਹੜੇ ਕਸਵੱਟੀ ਉਹ ਚੇਤੇ ਆਈ ਅੰਦਰੋਂ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਬਾਣੀ ਨੂੰ ਨਿਰਾ ਪੜ੍ਹਨ ਸੁਣਨ ਦਾ ਕੀ ਲਾਭ ਜੇ ਉਸ ਪ੍ਰਭੂ ਨਾਲ ਮਿਲਾਪ ਨਾ ਹੋਵੇ। ਇਸ ਲਈ ਬਾਣੀ ਵਿਚਾਰ ਕੇ, ਸਮਝ ਕੇ ਆਪਣੇ ਆਚਰਣ ਨੂੰ ਉਸ ਲੈਵਲ ਤੱਕ ਲਿਜਾਣਾ ਜਿੱਥੇ ਪ੍ਰਭੂ ਨਾਲ ਇੱਕ ਮਿੱਕਤਾ ਪ੍ਰਾਪਤ ਹੋ ਕਰ ਸਕੀਏ। ਜਦ ਇਸ ਕਸਵੱਟੀ ਰਾਹੀਂ ਆਪਣੀ ਮੈਂ ਪੜਚੋਲ ਕੀਤੀ ਤਾਂ ਮੈਂ ਤਾਂ ਫੇਲ ਹੋ ਗਿਆ, ਜ਼ੀਰੋ ਬਟਾ ਜ਼ੀਰੋ, ਹੈ ਨਾ। ਤਾਂ ਪਿਛਲੀ ਕਲਾਸ 'ਚ Mandeep Kaur ਜੀ ਨੇ ਕਿਹਾ ਸੀਗਾ ਕਿ ਰਾਮਦਾਸ ਜੀ ਬੜੇ ਨਿਮਰਤਾ ਵਾਲੇ ਆਪਣੇ ਆਪ ਨੂੰ ਕਿਰਮ ਕੀੜਾ ਕਹਿ ਰਹੇ ਕਹਿੰਦੇ ਨੇ। ਅਹ ਉਹ ਕਿੰਨੀ ਉਹ 'ਚ ਨਿਮਰਤਾ ਹੋਏਗੀ, ਇਹ ਬਿਲਕੁਲ ਵਿਚਾਰਾਂ ਵਾਲੀ ਗੱਲ ਹੈ। ਰੀਸੈਂਟਲੀ ਮੈਂ ਪਿੱਛੇ ਕਥਾ ਸੁਣ ਰਿਹਾ ਸੀਗਾ, ਉਹ ਕਥਾਵਾਚਕ ਕਹਿ ਰਹੇ ਸੀ ਕਿ ਜਿਹੜੇ ਅਰਥ ਹੁੰਦੇ ਆ, ਇੱਕ ਹੁੰਦਾ ਆਖਰੀ ਅਰਥ, ਦੂਜਾ ਹੁੰਦਾ ਭਾਵ ਅਰਥ ਸ਼ਬਦਾਂ ਦੇ ਨਾ, ਔਰ ਤੀਜਾ ਹੁੰਦਾ ਅਨੁਭਵੀ ਅਰਥ। ਮੈਂ ਸੋਚਿਆ ਅਨੁਭਵੀ ਅਰਥ ਕੀ ਹੋ ਸਕਦਾ। ਇਹ ਤੋਂ ਬਾਅਦ ਚ ਭੈਣ ਜੀ ਚਾਨਣ ਪਾਉਣਗੇ। ਜੋ ਮੈਨੂੰ ਸਮਝ ਆਇਆ ਕਿ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਬਾਬਰ ਬਾਣੀ ਲਿਖੀ ਹੈ, ਹਨਾ, ਜਿੱਦਾਂ ਆਪਣਾ ਅਰਜੁਨ ਦੇਵ ਜੀ ਨੇ ਬਾਲ ਹਰਗੋਬਿੰਦ ਜੀ ਪ੍ਰਥਾਏ ਬਾਣੀ ਉਚਾਰੀ ਹੈ, ਹਨਾ। ਔਰ ਕਬੀਰ ਜੀ ਦੇ ਸ਼ਬਦ ਅਗਲੇ ਗੰਗ ਗੁਸੈਨ ਗੈਰ ਗੰਭੀਰ, ਜੰਜੀਰ ਬਾਂਧ ਕਰ ਖੜੇ ਖੜੇ ਕਬੀਰ। ਇਹਦਾ ਭਗਤ ਨਾਮਦੇਵ ਜੀ ਵੀ ਬਾਣੀ ਅਸੀਂ ਪੜ੍ਹਦੇ ਹਾਂ, ਨਾਮ ਹਸਤ ਖੇਲ ਤੇਰੇ ਦੇਰੇ ਆਇਆ, ਭਗਤ ਕਰ ਪਦ ਭਗਤ ਕਰਤ ਨਾਮਾ ਪਕੜ ਉਠਾਇਆ। ਇਹ ਸ਼ਬਦਾਂ ਤੋਂ ਲੱਗਦਾ ਹੈ ਜੋ ਕਿਸੇ ਨੇ ਆਪਣੇ ਜੀਵਨ 'ਚ ਵਾਪਰਿਆ ਹੈ, ਜੋ ਹੰਢਾਇਆ ਹੈ, ਉਹਨਾਂ ਨੂੰ ਉਹਨਾਂ ਸ਼ਬਦਾਂ ਵਿੱਚ ਬਿਆਨ ਕੀਤਾ, ਜੋ ਅੱਗੇ ਸਾਨੂੰ ਲੋਕਾਈ ਨੂੰ ਜੋ ਸੇਧ ਮਿਲਦੀ ਹੈ।
ਇੱਦਾਂ ਹੀ ਗੁਰੂ ਰਾਮਦਾਸ ਦੇ ਸ਼ਬਦ ਜਦ ਪੜ੍ਹਦੇ ਹਾਂ, ਇਹ ਸ਼ਬਦ ਜਿਹੜਾ ਅੱਜ ਕਰਨ ਵਿਚਾਰ ਕਰਨ ਜਾ, ਉਹਦੀ ਕਿੰਨੀ ਨਿਮਰਤਾ ਹੈਗੀ ਹੈ ਨਾ। ਜੋ ਉਹਨਾਂ ਨੇ ਜਦ ਸੇਵਾ ਕਰਦੇ ਸੀ, ਉਦੋਂ ਉਹਨਾਂ ਨੇ ਆਪਣੇ ਹਾਸਲ ਕਰ ਲਈ। ਕਿਸੇ ਵਿਦਵਾਨ ਨੇ ਬਹੁਤ ਖੂਬ ਲਿਖਿਆ, ਜਿਵੇਂ ਪੰਛੀ ਇੱਕ ਖੰਭ ਨਾਲ ਨਹੀਂ ਉੱਡ ਸਕਦਾ, ਉਹਨੂੰ ਦੋ ਖੰਭਾਂ ਦੀ ਜ਼ਰੂਰਤ ਲੋੜ ਪੈਂਦੀ ਹੈ, ਤਿਵੇਂ ਪ੍ਰਭੂ ਪ੍ਰਾਪਤੀ ਲਈ ਸੇਵਾ ਅਤੇ ਸਿਮਰਨ ਅਤਿ ਜ਼ਰੂਰੀ ਹਨ। ਗੁਰੂ ਅੰਗਦ ਦੇਵ ਅਤੇ ਗੁਰੂ ਅਮਰਦਾਸ ਜੀ ਵਾਂਗ ਸੇਵਾ ਅਤੇ ਸਿਮਰਨ ਦੇ ਇਸ ਗੁਣ ਨੂੰ ਗੁਰੂ ਰਾਮਦਾਸ ਜੀ ਨੇ ਬਾਖੂਬੀ ਅਪਣਾਇਆ। ਗੁਰੂ ਰਾਮਦਾਸ ਦੇ ਜੀਵਨ ਬਾਰੇ ਸਾਰੇ ਜਾਣੂ ਹੈਗੇ ਆ, ਫਿਰ ਵੀ ਥੋੜ੍ਹਾ ਰੀਕੈਪ ਕਰਦੇ ਹਾਂ। ਉਹਨਾਂ ਦਾ ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਚੂਨਾ ਮੰਡੀ ਲਾਹੌਰ ਵਿਖੇ ਹੋਇਆ। ਛੋਟੀ ਉਮਰ ਵਿੱਚ ਹੀ ਮਾਂ ਪਿਓ ਦਾ ਸਾਇਆ ਨਹੀਂ ਰਿਹਾ, ਰਿਸ਼ਤੇਦਾਰਾਂ ਨੇ ਵੀ ਬਾਂਹ ਨਾ ਫੜੀ, ਤਦ ਉਹਨਾਂ ਦੀ ਨਾਨੀ ਉਹਨਾਂ ਨੂੰ ਪਿੰਡ ਬਾਸਰਕੇ ਲੈ ਕੇ ਆ ਗਈ। ਗੁਜ਼ਾਰੇ ਲਈ ਘੁੰਗਣੀਆਂ ਵੇਚਦੇ ਸੀ, ਕਿਤੇ ਨਾਲ ਨਾਲ ਗੁਰੂ ਘਰ ਦੀ ਸੇਵਾ ਵੀ ਕਰਦੇ ਸੀ। ਬਚਪਨ ਵਿੱਚ ਹੀ ਇੰਨੀ ਉਦਾਰਤਾ ਸੀ, ਕਿਸੇ ਭੁੱਖੇ ਕੋਲ ਅਗਰ ਪੈਸੇ ਨਹੀਂ ਹੈ, ਉਹ ਘੁੰਗਣੀਆਂ ਵੈਸੇ ਦੇ ਦਿੰਦੇ, ਫ੍ਰੀ ਦੇ ਦਿੰਦੇ। ਸੰਨ ਪੰਦਰਾਂ ਸੌ ਛਿਆਲੀ ਈਸਵੀ ਵਿੱਚ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਸਾਇਆ। ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਉਹ ਆਪਣੇ ਪਰਿਵਾਰ ਨੂੰ ਬਾਸਰਕੇ ਤੋਂ ਲੈਣ ਆਏ ਤਾਂ ਸ੍ਰੀ ਅਮਰਦਾਸ ਜੀ ਨੇ ਗੋਬਿੰਦ ਰਾਮਦਾਸ ਜੀ ਨੂੰ ਵੀ ਆਪਣੇ ਨਾਲ ਗੋਇੰਦਵਾਲ ਲਿਆਏ। ਉਦੋਂ ਬਾਰਾਂ ਸਾਲ ਦੇ ਸਨ। ਇੱਥੇ ਵੀ ਉਹਨਾਂ ਨੇ ਘੁੰਗਣੀਆਂ ਵੇਚਣਾ ਜਾਰੀ ਰੱਖਿਆ। ਫਿਰ ਇਹ ਤੋਂ ਬਾਅਦ ਵਿਹਲੇ ਹੋ ਕੇ ਕੀਰਤਨ ਅਤੇ ਉਪਦੇਸ਼ ਸੁਣਨ ਲਈ ਸੁਣਨ ਆਏ ਸੰਗਤ ਦੀ ਸੇਵਾ ਕਰਨ ਦਾ ਨਿਤਨੇਮ ਬਣਾ ਲਿਆ। ਗੁਰੂ ਅੰਗਦ ਦੇਵ ਜੀ ਨੇ ਸ੍ਰੀ ਅਮਰਦਾਸ ਜੀ ਨੂੰ ਪੰਦਰਾਂ ਸੌ ਬਾਵਨ ਈਸਵੀ ਨੂੰ ਗੁਰ ਗੁਰਤਾ ਗੱਦੀ ਜ਼ਿੰਮੇਵਾਰੀ ਸੌਂਪ ਕੇ ਉਹਨਾਂ ਨੂੰ ਗੋਇੰਦਵਾਲ ਰਹਿ ਕੇ ਹੀ ਸਿੱਖੀ ਦਾ ਪ੍ਰਚਾਰ ਕਰਨ ਦਾ ਹੁਕਮ ਦਿੱਤਾ। ਤੇ ਰਾਮਦਾਸ ਜੀ ਦੀ ਸੇਵਾ ਅਤੇ ਨਿਮਰਤਾ ਨਿਮਰਤਾ ਤੋਂ ਪ੍ਰਭਾਵਿਤ ਹੋ ਕੇ ਗੁਰੂ ਅਮਰਦਾਸ ਜੀ ਨੇ ਫਰਵਰੀ ਪੰਦਰਾਂ ਸੌ ਤਿਰਪਨ ਵਿੱਚ ਉਹਨਾਂ ਦਾ ਵਿਆਹ ਆਪਣੀ ਛੋਟੀ ਪੁੱਤਰੀ ਸਪੁੱਤਰੀ ਬੀਬੀ ਭਾਨੀ ਜੀ ਨਾਲ ਕਰਵਾਇਆ। ਚਾਲੀ ਸਾਲ ਦੀ ਉਮਰੇ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਗੁਰੂ ਗੁਰੂ ਗੱਦੀ ਜ਼ਿੰਮੇਵਾਰੀ ਮਿਲਣ ਤੋਂ ਪਹਿਲਾਂ ਲਗਭਗ ਅਠਾਈ ਸਾਲ, ਸੱਤ ਸਾਲ ਵਿਆਹ ਤੋਂ ਪਹਿਲਾਂ, ਇੱਕੀ ਸਾਲ ਸਭ ਵਿਆਹ ਤੋਂ ਬਾਅਦ ਗੁਰੂ ਘਰ ਦੀ ਸੇਵਾ ਕਰਦੇ ਰਹੇ। ਤਦ ਤੱਕ ਤਿੰਨੇ ਸਾਹਿਬਜ਼ਾਦੇ ਪ੍ਰਿਥਵੀ ਚੰਦ, ਮਹਾਦੇਵ, ਅਰਜੁਨ ਦੇਵ ਜੀ ਜਨਮ ਲੈ ਚੁੱਕੇ ਸਨ।
ਗੁਰੂ ਪ੍ਰਤੀ ਆਪ ਜੀ ਦਾ ਅਥਾਹ ਪ੍ਰੇਮ, ਆਪ ਜੀ ਮਿੱਠ ਬੋਲੜੇ ਸਨ, ਨਿਮਰਤਾ, ਦਇਆ, ਪ੍ਰੇਮ ਅਤੇ ਉਦਾਰਤਾ ਦੇ ਗੁਣ ਗੁਣਾਂ ਨਾਲ ਭਰਪੂਰ ਸਨ, ਜਿਸ ਦਾ ਪ੍ਰਤੱਖ ਸਬੂਤ ਗੁਰੂ ਅਮਰਦਾਸ ਜੀ ਵੱਲੋਂ ਲਈ ਪ੍ਰੀਖਿਆ ਵੇਲੇ ਮਿਲਦਾ ਹੈ। ਜਦ ਰਿਸ਼ਤੇਦਾਰ ਆਏ, ਗੁਰੂ ਅਮਰਦਾਸ ਜੀ ਨੂੰ ਮਾੜਾ ਬੋਲ ਬੋਲਿਆ, ਉਹ ਤੋਂ ਆਪ ਮਾਫੀ ਮੰਗਣਾ, ਤੇ ਥੜੇ ਬਣਾਉਣ ਲੱਗੇ, ਸਾਰੇ ਸਾਨੂੰ ਪਤਾ ਹੈ। ਮੇਨ ਚੀਜ਼ ਹੈ ਕਿ ਅਕਤੂਬਰ ਪੰਦਰਾਂ ਸੌ ਛਿਆਹਠ ਈਸਵੀ ਚ, ਜਦ ਹਾਲੇ ਗੁਰੂ ਨਹੀਂ ਸੀ ਬਣੇ, ਗੁਰੂ ਘਰ ਬਾਰੇ ਬ੍ਰਾਹਮਣਾਂ ਨੇ ਅਕਬਰ ਕੋਲ ਸ਼ਿਕਾਇਤ ਕੀਤੀ, ਠੀਕ ਹੈ ਨਾ? ਉਹਦਾ ਜਵਾਬ ਦੇਣ ਵਾਸਤੇ ਸ੍ਰੀ ਰਾਮ ਅਮਰਦਾਸ ਜੀ ਨੇ ਸ੍ਰੀ ਰਾਮਦਾਸ ਜੀ ਨੂੰ ਭੇਜਿਆ। ਸ੍ਰੀ ਰਾਮ ਜੀ ਇਹਨਾਂ ਨੇ ਸ੍ਰੀ ਰਾਮਦਾਸ ਜੀ ਦੇ ਵਿਚਾਰ ਸੁਣ ਕੇ ਅਕਬਰ ਅਕਬਰ ਦਾ ਬਹੁਤ ਪ੍ਰਭਾਵਿਤ ਹੋਇਆ। ਗੁਰੂ ਅਮਰਦਾਸ ਜੀ ਨੂੰ ਮਿਲਣ ਗੋਬਿੰਦਵਾਲ ਆਪ ਚੱਲ ਕੇ ਆਇਆ। ਇਸ ਤੋਂ ਸਪਸ਼ਟ ਹੈ ਕਿ ਭਾਈ ਜੇਠਾ ਦੇ ਰੂਪ ਵਿੱਚ ਉਹਨਾਂ ਨੂੰ ਗੁਰਬਾਣੀ ਦੀ ਕਿੰਨੀ ਸਮਝ ਰਹੀ ਹੋਊ, ਰੱਬੀ ਇਕਮਿਕਤਾ ਹਾਸਲ ਕਰ ਲਈ ਹੋਏਗੀ। ਬਾਲਕ ਅਰਜੁਨ ਦੇਵ ਜੀ ਨੂੰ ਦੋਹਤਾ ਬਾਣੀ ਕਾ ਬੋਹਤਾ ਕਹਿਣਾ, ਇਹਨਾਂ ਦੋਨਾਂ ਘਟਨਾਵਾਂ ਨੂੰ ਵਿਚਾਰੀਏ ਤਾਂ ਉਹ ਨਹੀਂ ਲੱਗਦਾ ਕਿ ਗੁਰੂ ਅਮਰਦਾਸ ਜੀ ਨੇ ਤਾਂ ਪਹਿਲਾਂ ਹੀ ਪਰਖ ਕੇ ਗੁਰੂ ਗੱਦੀ ਦੇਣ ਦਾ ਮਨ ਬਣਾ ਲਿਆ ਸੀ। ਥੜੇ ਬਣਾਉਣ ਵਾਲੀ ਪ੍ਰੀਖਿਆ ਰਾਹੀਂ ਤਾਂ ਸੰਗਤ ਦੇ ਰੂਬਰੂ ਕੀਤਾ ਸੀ। ਔਰ ਜੋ ਉਹਨਾਂ ਨੇ ਜੀਵਨ ਚ ਹੰਢਾਇਆ ਰਾਮਦਾਸ ਜੀ ਨੇ, ਤੇ ਗੁਰੂ ਬਣਨ ਤੋਂ ਬਾਅਦ ਫਿਰ ਜਿਹੜਾ ਸਭ ਉਚਾਰਿਆ ਸੀਗਾ, ਸਾਰੇ ਜਾਣਦੇ ਹਾਂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਉਹਨਾਂ ਦੇ ਜੀਵਨ ਦਾ ਅਨੁਭਵ ਬਿਆਨ ਕਰਦਾ ਹੈ। ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਗੁਰੂ ਰਾਮਦਾਸ ਜੀ ਸੰਤਾਲੀ ਸਾਲ ਦੀ ਉਮਰ ਵਿੱਚ ਜੋਤ ਜੋਤ ਸਮਾਏ। ਸੱਤ ਸਾਲ ਦੀ ਗੁਰਤਾ ਗੱਦੀ ਦੇ ਦੌਰਾਨ ਉਹਨਾਂ ਨੇ ਲੋਕਾਈ ਲਈ ਅਨੇਕਾਂ ਹੀ ਕੰਮ ਕੀਤੇ। ਗੁਰੂ ਰਾਮਦਾਸ ਜੀ ਨੇ ਤੀਹ ਰਾਗਾਂ 'ਚ ਬਾਣੀ ਉਚਾਰੀ, ਉੱਨੀ ਰਾਗ ਪਹਿਲਾਂ ਸੀ, ਗਿਆਰਾਂ ਰਾਗ ਆਪਣੀ ਵੱਲੋਂ ਹੋਰ ਐਡ ਕੀਤੇ ਔਰ ਛੇ ਸੌ ਅਠੱਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਿਲਦੇ ਹਨ। ਆਪ ਜੀ ਨੇ ਆਪਣੀ ਬਾਣੀ ਰਾਹੀਂ ਹਰੇਕ ਸਿੱਖ ਨੂੰ ਗੁਰਮਤਿ ਅਨੁਸਾਰ ਜੀਵਨ ਜਿਉਣ ਦੀ ਪ੍ਰੇਰਣਾ ਦਿੱਤੀ। ਬਾਣੀ ਰਾਹੀਂ ਰੋਜ਼ਾਨਾ ਦੇ ਕਰਮ 'ਚ ਅੰਮ੍ਰਿਤ ਵੇਲੇ ਦਾ ਜਾਗਣਾ, ਉਸ ਅਕਾਲ ਪੁਰਖ ਦਾ ਸਿਮਰਨ ਕਰਨਾ ਦ੍ਰਿੜ ਕਰਾਇਆ। ਆਪ ਜੀ ਉਪਦੇਸ਼ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਬਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਣ ਗਾਵੀ ਗੁਣ ਗਾ- ਗੁਣ ਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜੋ ਸਾਸ ਗਿਰਾਸ ਧਿਆਵੇ ਮੇਰਾ ਹਰ ਹਰ, ਸੋ ਗੁਰ ਸੇ ਗੁਰ ਮਨ ਭਾਵੇ।
ਰਾਏ ਬਲਵੰਡੇ ਅਤੇ ਸੱਤੇ ਜੀ ਰਾਮਕਲੀ ਬਾਅਦ 'ਚ ਗੁਰੂ ਰਾਮਦਾਸ ਜੀ ਇਸ ਉਸਤਤ ਕਰਦੇ ਫਰਮਾਉਂਦੇ ਨੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਮ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਦਕੀ ਪਾਰਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਤੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਤਨ ਸੋ ਤੇਰਾ ਥਾਨ ਹੈ, ਸਚ ਤੇਰਾ ਪੈਸ਼ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅੰਮ੍ਰਿਤ ਤੂੰ ਵਿਚਾਰਿਆ। ਗੁਰ ਡਿਠਾ ਤਾ ਮਨ ਸਾਧਾਰਿਆ। ਇੱਕ ਇਹ ਇੱਕ ਮੁਕੰਮਲ ਕਰਾਮਾਤ ਹੋਈ ਕਿ ਸਿਰਜਣਹਾਰ ਨੇ ਗੁਰੂ ਰਾਮਦਾਸ ਜੀ ਨੂੰ ਪੈਦਾ ਕਰਕੇ ਖੁਦ ਆਪਣੇ ਆਪ ਨੂੰ ਉਸ ਵਿੱਚ ਠਾਇਆ। ਸਭ ਸਿੱਖਾਂ ਨੂੰ ਸਭ ਸਿੱਖਾਂ ਨੇ ਉਸ ਨੂੰ ਅਕਾਲ ਪੁਰਖ ਦਾ ਰੂਪ ਜਾਣ ਕੇ ਬੰਦਨਾ ਕੀਤੀ। ਜਿਸ ਕਿਸੇ ਨੇ ਵੀ ਪਿਆਰ ਨਾਲ ਤੇਰਾ ਹੁਕਮ ਮੰਨਿਆ ਹੈ, ਭਾਵ ਤੇਰੇ ਗੁਣਾਂ ਨੂੰ ਅਪਣਾ ਕੇ ਆਚਰਣ ਬਣਾਇਆ ਹੈ, ਤੂੰ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਉਹਨਾਂ ਦੇ ਅੰਦਰੋਂ ਤੂੰ ਲਬ, ਲੋਭ, ਕਾਮ, ਕ੍ਰੋਧ, ਮੋਹ ਤੇ ਹੋਰ ਸਾਰੇ ਵਿਕਾਰ ਮਾਰ ਕੇ ਕੱਢ ਦਿੱਤੇ। ਹੇ ਗੁਰੂ ਰਾਮਦਾਸ ਜੀ, ਤੂੰ ਹੀ ਗੁਰੂ ਨਾਨਕ ਹੈ, ਤੂੰ ਹੀ ਬਾਬਾ ਲਹਿਣਾ ਹੈ, ਮੈਂ ਤੈਨੂੰ ਹੀ ਨਮਸਕਾਰ ਕਰਦਾ। ਭੱਟ ਸਾਹਿਬਾਨ ਨੇ ਵੀ ਸਭ ਤੋਂ ਜ਼ਿਆਦਾ ਸਵਈਏ ਗੁਰੂ ਰਾਮਦਾਸ ਜੀ ਪ੍ਰਥਾ ਉਤਾਰੇ ਨੇ। ਜਿਹੜੇ ਰੋਜ਼ ਹੀ ਸੁਣਦੇ ਹਾਂ, ਹਮ ਅਵਗੁਣ ਤੇਰੇ ਏਕ ਗੁਣ ਨਾਹੀ, ਅੰਮ੍ਰਿਤ ਚਾਲ ਵਿਖੇ ਬਿਖ ਖਾਈ, ਤੇ ਅਸੀਂ ਰੋਜ਼ ਦਰਬਾਰ ਸਾਹਿਬ ਸੁਣਦੇ ਹਾਂ। ਤੇ ਤੇ ਇਹ ਸੀ ਮਤਲਬ ਜਿਹੜਾ ਸੇਵਾ ਔਰ ਸਿਮਰਨ ਮੇਨ ਚੀਜ਼ ਹੈ। ਸੇਵਾ ਵੀ ਦੋ ਟਾਈਪ ਦੀ ਹੁੰਦੀ ਹੈ। ਇੱਕ ਤਾਂ ਫਿਜ਼ੀਕਲ ਸੇਵਾ ਜੋ ਗੁਰਦੁਆਰੇ ਹੀ ਜਾਏ ਕਰਦੇ ਆ, ਭਾਂਡੇ ਧੋਣਾ, ਜੋੜਾ ਕਰਦੇ ਸੇਵਾ। ਇੱਕ ਸੇਵਾ ਗੁਰ ਕੀ ਸੇਵਾ ਸ਼ਬਦ ਵਿਚਾਰ। ਸਿਮਰਨ, ਸਿਮਰਨ ਕੀ ਹੈ ਕਿ ਰੱਬੀ ਗੁਣਾਂ ਨੂੰ ਜੀਣਾ, ਆਪਣੇ ਆਚਰਣ ਚ ਲਿਆਉਣਾ, ਉਹ ਸਿਮਰਨ। ਤਾਂ ਰਾਮਦਾਸ ਜੀ ਨੇ ਦੋਨਾਂ ਚੀਜ਼ਾਂ ਜਿਹੜੇ ਸੇਵਾ ਦੇ ਜੀਵਨ ਅਠਾਈ ਸਾਲ ਜਿਹੜੇ ਕੀਤੇ ਨੇ, ਉਹ 'ਚ ਸਾਰਾ ਅਪਣਾਇਆ, ਸਮਝਿਆ, ਉਹ ਰੱਬੀ ਗੁਣ ਉਹਨਾਂ ਨੂੰ ਸਾਰੇ ਲੈ ਕੇ ਉਹ ਰੱਬੀ ਇੱਕ ਪ੍ਰਾਪਤ ਕਰ ਚੁੱਕੇ। ਆਓ ਸ਼ਬਦ ਵਿਚਾਰ ਕਰਦੇ ਹਾਂ। ਪਹਿਲਾ ਪਦਾ, ਪਹਿਲਾ ਪਦਾ ਰਹਾਉ ਦੋਨੋਂ ਵਿੱਚ ਮੇਨ ਰਾਮ ਨਾਮ ਦੀ ਗੱਲ ਕਰ ਰਹੇ ਨੇ ਪ੍ਰਗਾਸ ਦੀ, ਤਾਂ ਮੈਂ ਕਿਹਾ ਦੋਨੋਂ ਇਕੱਠੇ ਲੈ ਲੈਣੇ। ਹਰਿ ਕੇ ਜਨ ਸਤਿਗੁਰੁ ਸਤਪੁਰਖਾ, ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਆਖਰੀ ਰਾਤ ਨੇ, ਹੇ ਮਹਾਂਪੁਰਖ ਗੁਰੂ, ਹੇ ਪ੍ਰਭੂ ਦੇ ਭਗਤ ਸਤਿਗੁਰੂ, ਹੇ ਗੁਰੂ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਮੈਂ ਨਿਮਾਣਾ ਤੇਰੀ ਸ਼ਰਨ ਆਇਆ ਹਾਂ, ਕਿਰਪਾ ਕਰਕੇ ਮੇਰੇ ਅੰਦਰ ਪ੍ਰਭੂ ਦੇ ਨਾਮ ਦਾ ਚਾਨਣ ਪੈਦਾ ਕਰ।
ਇੱਥੇ ਗੁਰੂ ਜੀ ਆਪਣੇ ਆਪ ਨੂੰ ਕੀੜਾ ਆਖ ਰਿਹਾ ਆਖਿਆ ਹੈ। ਬਾਣੀ ਵਿੱਚ ਨਿਮਰਤਾ ਭਾਵ ਨੂੰ ਕੀੜੇ ਤੋਂ ਤੁੱਛ ਮੰਨਿਆ ਗਿਆ ਹੈ। ਆਸਾ ਰਾਗ ਵਿੱਚ ਮਨ ਦੀ ਅਵਸਥਾ ਬਾਰੇ ਵੀ ਕਬੀਰ ਜੀ ਦਾ ਸ਼ਬਦ ਹੈ, ਕੀਲ ਰਬਾਬੀ ਬਲਦ ਪਖਾਵਜ ਕਊਆ ਤਾਲ ਬਜਾਵੇ। ਤਰਜ ਹੈ। ਇਸ ਦੇ ਆਖਰੀ ਪਦੇ ਵਿੱਚ ਕਹਿੰਦੇ ਨੇ, ਕਹਿਤ ਕਬੀਰ ਸੁਨੋ ਰੇ ਸੰਤੋ ਚੀਟੀ ਪਰਬਤ ਖਾਇਆ। ਹੇ ਸੰਤ ਜਨੋ ਸੁਣੋ, ਹੁਣ ਮਨ ਦੀ ਨਿਮਰਤਾ ਨੇ ਹੰਕਾਰ ਰੂਪੀ ਪਰਬਤ ਖਾ ਕੇ ਮੁਕਾ ਦਿੱਤਾ ਹੈ। ਮਨ ਦਾ ਕੋਰਾਪਨ ਹਟ ਗਿਆ, ਭਾਵ ਹੁਣ ਮਨ ਇਨਸਾਨੀ ਹਮਦਰਦੀ ਯਾਨੀ ਰੱਬੀ ਗੁਣਾਂ ਦਾ ਚਾਹਵਾਨ ਹੋ ਗਿਆ। ਹੇ ਮੇਰੇ ਮਨ, ਤੂੰ ਵੀ ਗੁਰੂ ਰਾਮਦਾਸ ਵਾਂਗ ਨਿਮਰਤਾ ਵਿੱਚ ਆ ਕੇ ਗੁਰੂ ਕੋਲੋਂ ਨਾਮ ਯਾਨੀ ਰੱਬ ਰੱਬੀ ਗੁਣਾਂ ਦੀ ਗੁਣਾਂ ਦੇ ਚਾਨਣ ਲਈ ਬੇਨਤੀ ਕਰ। ਮੈਂ ਆਪਣੇ ਮਨ ਦੀ ਗੱਲ ਕਰ। ਰਹਾਉ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿਰਾਸ। ਅਖਰੀ ਅਰਥ, ਹੇ ਮੇਰੇ ਮਿੱਤਰ, ਹੇ ਮੇਰੇ ਮਿੱਤਰ ਗੁਰੂ, ਮੈਨੂੰ ਪ੍ਰਭੂ ਦਾ ਨਾਮ ਚਾਨਣ ਬਖਸ਼। ਗੁਰੂ ਦੀ ਦੱਸੀ ਮੱਤ ਦੀ ਰਾਹੀਂ ਮਿਲਿਆ ਹੋਇਆ ਹਰ ਨਾਮ ਮੇਰੀ ਜ਼ਿੰਦਗੀ ਦਾ ਸਾਥੀ ਬਣਿਆ ਰਹੇ। ਪ੍ਰਭੂ ਦੀ ਸਿਫਤ ਸਲਾਹ ਮੇਰੀ ਜ਼ਿੰਦਗੀ ਦੇ ਸਫ਼ਰ ਲਈ ਰਾਸਤੇ ਬਣੀ ਰਹੇ। ਰਹਾਉ। ਔਰ ਰਾਮ ਨਾਮ ਰਾਮ ਨਾਮ ਪ੍ਰਗਾਸ, ਅਸੀਂ ਜਾਣਦੇ ਹਾਂ ਕਿ ਰੱਬੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਜਾਣਦੇ ਕਿ ਰੱਬੀ ਗੁਣ ਗੁਣ ਹੀ ਪ੍ਰਭੂ ਦਾ ਨਾਮ। ਗੁਰੂ ਜੀ ਪ੍ਰਭੂ ਦੇ ਨਾਮ ਚਾਨਣ ਪ੍ਰਗਾਸ ਲਈ ਬੇਨਤੀ ਕਿਉਂ ਕਰ ਰਹੇ ਹਨ, ਵਿਚਾਰਨ ਦਾ ਯਤਨ ਕਰਦੇ। ਹਰੇਕ ਮਨੁੱਖ ਚਾਹੁੰਦਾ ਹੈ ਮੈਂ ਹਮੇਸ਼ਾ ਖੇੜੇ ਵਿੱਚ ਰਹਾਂ। ਫਿਰ ਇਹ ਤਾਂ ਇਹ ਤਾਂ ਤਾਂ ਹੀ ਸੰਭਵ ਹੈ ਜੇ ਸਾਡੀ ਕਰਨੀ, ਆਚਾਰ ਵਿਹਾਰ ਵਿੱਚ ਰੱਬੀ ਗੁਣਾਂ ਦਾ ਪ੍ਰਕਾਸ਼ ਹੋਵੇ। ਪਰ ਸਾਡੇ ਅੰਦਰ ਅਵਗੁਣਾਂ ਕਰਕੇ, ਅਵਗੁਣਾਂ ਕਾਰਨ ਖੁਸ਼ੀ ਖੇੜਾ ਨਹੀਂ ਮਿਲਦਾ। ਆਪਣੇ ਅਵਗੁਣਾਂ ਬਾਰੇ ਸਮਝਣਾ ਇੰਜ ਹੈ ਜਿਵੇਂ ਆਪਣੀ ਭੈੜੀਆਂ ਆਦਤਾਂ ਉੱਤੇ ਪ੍ਰਕਾਸ਼ ਪਾਉਣਾ ਅਤੇ ਉਹਨਾਂ ਨੂੰ ਦੇਖ ਪਾਉਣਾ। ਹਰ ਮਨੁੱਖ ਵਿੱਚ ਰੱਬੀ ਜੋਤ ਦਾ ਪ੍ਰਕਾਸ਼ ਹੁੰਦਾ ਹੈ, ਜਿਸ ਨੂੰ ਵਿਵੇਕ ਬੁੱਧੀ ਕਹਿੰਦੇ। ਵਿਵੇਕ ਵਿਵੇਕ ਬੁੱਧੀ ਦਾ ਦੀਪਕ ਮੈਲਾ ਜਾਂ ਮੱਧਮ ਪੈ ਜਾਵੇ ਤਾਂ ਮਾਨੋ ਮਨੁੱਖ ਆਪਣੇ ਅਵਗੁਣ ਦੇਖ ਨਹੀਂ ਪਾ ਰਿਹਾ। ਭਗਤ ਰਵਿਦਾਸ ਜੀ ਫਰਮਾਉਂਦੇ ਹਨ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਦਾ ਦੀਵਾ ਧੁੰਦਲਾ ਹੋ ਗਿਆ ਹੈ, ਭਾਵ ਪਰਖਹੀਣ ਹੋ ਗਿਆ। ਸਿੱਟੇ ਵਜੋਂ ਭਲੇ ਬੁਰੇ ਦੀ ਪਛਾਣ ਨਹੀਂ ਕਰ ਪਾ ਰਿਹਾ ਤੇ ਦੁਖੀ ਹੋ ਰਿਹਾ ਹੈ। ਅਵਗੁਣਾਂ ਦੇ ਹਨੇਰੇ ਕਾਰਨ ਹਿਰਦੇ ਵਿੱਚ ਹਿਰਦੇ ਘਰ ਵਿੱਚ ਮੌਜੂਦ ਰੱਬੀ ਗੁਣਾਂ ਦੀ ਆਮਦ ਨਹੀਂ ਹੋ ਪਾਉਂਦੀ। ਗੁਰੂ ਦੀ ਸ਼ਰਨ ਆ ਕੇ ਸਵੈ ਪੜਚੋਲ ਕਰਨ ਦੀ ਗੁਰਮਤਿ ਪ੍ਰਾਪਤ ਹੁੰਦੀ। ਫਿਰ ਮਨ ਅਵਗੁਣ ਛੋੜ ਗੁਣਾਂ ਕੋ ਧਾਵੋਂ ਦੀ ਅਵਸਥਾ ਹਾਸਲ ਕਰ ਲੈਂਦਾ ਤੇ ਅਵਗੁਣਾਂ ਦੀ ਰੁਕਾਵਟ ਹਟਦੀ ਜਾਂਦੀ।
ਜਾਂਦੀ ਹੈ, ਗੁਣਾਂ ਦੀ ਸੰਭਾਲ ਹੁੰਦੀ ਰਹਿੰਦੀ ਹੈ ਤੇ ਤਦ ਪ੍ਰਕਾਸ਼ ਹੋ ਜਾਂਦਾ। ਬੇਨਤੀ ਜਦ ਸੁਣੀ, ਗੁਰੂ ਨੇ ਬੜੀ ਕਿਰਪਾ ਕੀਤੀ। ਤਾਂ ਮਹਿਲਾ ਤੀਜਾ ਸ਼ਬਦ ਹੈ, ਰਤਨ ਪਦਾਰਥ ਘਰ ਤੇ ਪਾਇਆ, ਪੂਰੇ ਸਤਿਗੁਰ ਸ਼ਬਦ ਸੁਣਾਇਆ, ਗੁਰ ਪ੍ਰਸਾਦ ਮਿਟਿਆ ਅੰਧਿਆਰਾ, ਘਟ ਚਾਨਣ ਆਪ ਪਛਾਨਣਿਆ, ਆਪ ਉਪਾਏ ਤੇ ਆਪੇ ਵੇਖੇ, ਸਤਿਗੁਰੂ ਸੇਵੇ ਸੋ ਜਨ ਲੇਖੇ, ਨਾਨਕ ਦਾਸ ਵਸੇ ਘਟ ਅੰਤਰ, ਗੁਰ ਕਿਰਪਾ ਤੇ ਪਾਵਣਿਆ। ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪਰਮਾਤਮਾ ਦੀ ਸਿਫਤ ਸਲਾਹ ਦਾ ਸ਼ਬਦ ਸੁਣਾ ਦਿੱਤਾ, ਉਸ ਨੂੰ ਉਸ ਨੇ ਪ੍ਰਭੂ ਦੇ ਨਾਮ ਕੀਮਤੀ ਰਤਨ ਆਪਣੇ ਹਿਰਦੇ ਵਿੱਚੋਂ ਹੀ ਲੱਭ ਲਿਆ। ਗੁਰੂ ਦੀ ਕਿਰਪਾ ਨਾਲ ਉਸਦੇ ਅੰਦਰ ਅੰਦਰੋਂ ਅਗਿਆਨਤਾ ਦਾ, ਮਾਇਆ ਦੇ ਮੋਹ ਦਾ ਹਨੇਰਾ ਮਿਟ ਗਿਆ। ਉਸਦੇ ਹਿਰਦੇ ਵਿੱਚ ਆਤਮਿਕ ਜੀਵਨ ਵਾਲਾ ਚਾਨਣ ਹੋ ਗਿਆ। ਉਸਨੇ ਆਤਮਿਕ ਜੀਵਨ ਨੂੰ ਪਛਾਣ ਲਿਆ, ਜੋ ਮਨੁੱਖ ਦੇ ਹਰ ਰੋਜ਼ ਦੇ ਜੀਵਨ ਸਫ਼ਰ ਲਈ ਰਾਸ ਪੂੰਜੀ ਹੈ, ਉਸ ਨੂੰ ਗੁਰੂ ਕੋਲੋਂ ਹਾਸਲ ਕਰ ਲਈ। ਪਰ ਅਸੀਂ ਅਸੀਂ ਰਾਸ ਪੂੰਜੀ ਕਿਹੜੀ ਇਕੱਠੀ ਕਰੀ ਬੈਠੇ ਹਾਂ? ਸੋਇਨਾ ਰੂਪਾ ਰੰਗੁਲਾ ਮੋਤੀ ਤੇ ਮਾਣਕ ਜੀਉ, ਸੇ ਵਸਤ ਸਹਿ ਦਿੱਤਿਆ ਮੈਂ ਤਿਨੈ ਸਿਉ ਲਾਇਆ, ਤਿਨਹੂ ਸਿਉ ਲਾਇਆ ਜੀਉ, ਤਿਨਹੂ ਸਿਉ ਲਾਇਆ ਚਿਤ ਜੀਉ। ਮੰਦਰ ਮਿੱਟੀ ਸੰਦੜੇ ਪੱਥਰ ਕੀਤੇ ਰਾਸ ਜੀਉ, ਹਉ ਐਨੀ ਟੋਲੀ ਭੁਲਿਆਸ, ਤਿਸ ਕੰਤ ਨਾ ਬੈਠੀ ਪਾਸ। ਸੋਨਾ ਚਾਂਦੀ ਮੋਤੀ ਤੇ ਹੀਰਾ ਆਦਿ ਸੋਹਣੇ ਕੀਮਤੀ ਪਦਾਰਥ, ਇਹ ਚੀਜ਼ਾਂ ਪ੍ਰਭੂ ਪਤੀ ਨੇ ਮੈਨੂੰ ਦਿੱਤੀਆਂ, ਮੈਂ ਉਸ ਨੂੰ ਭੁਲਾ ਕੇ ਉਸ ਦੇ ਦਿੱਤੀਆਂ ਇਹਨਾਂ ਚੀਜ਼ਾਂ ਨਾਲ ਪਿਆਰ ਪਾ ਲਿਆ। ਮਿੱਟੀ ਪੱਥਰ ਆਦਿ ਦੇ ਬਣਾਏ ਹੋਏ ਸੋਹਣੇ ਘਰ, ਇਹ ਮੈਂ ਆਪਣੀ ਰਾਸ ਪੂੰਜੀ ਬਣਾ ਲਏ। ਇਹ ਪਦਾਰਥ ਦੇਣ ਵਾਲੇ ਉਸ ਖਸਮ ਪ੍ਰਭੂ ਦੇ ਪਾਸ ਮੈਂ ਨਾ ਬੈਠੀ। ਹੇ ਮੇਰੇ ਮਨ, ਇਸ ਦੁਨਿਆਵੀ ਰਾਸ ਪੂੰਜੀ ਨਾਲ ਆਤਮਿਕ ਸੁੱਖ ਨਹੀਂ ਮਿਲਦਾ, ਸੁੱਖ ਹਾਸਲ ਨਹੀਂ ਹੋਏਗਾ। ਪ੍ਰਭੂ ਦੇ ਗੁਣਾਂ ਦੀ ਪੂੰਜੀ ਦੀ ਕਮਾਈ ਕਰ। ਸਵੇਰੇ ਆਨੰਦ ਸਾਹਿਬ ਦੇ ਰੋਜ਼ ਪੜ੍ਹਦੇ ਹਾਂ, ਹਰ ਰਾਸ ਮੇਰੀ ਬੰਜਾਰਾ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ, ਹਰ ਹਰ ਨਿਤ ਜਪਿਓ ਜੀਉ, ਲਾਹਾ ਖਟਿਓ ਦਿਹਾੜੀ। ਇਹ ਧਨ ਤਿਨਾ ਮਿਲਿਆ ਜਿਨ ਹਰ ਆਪੇ ਭਾਣਾ, ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਗੁਰੂ ਤੋਂ ਸੋਝੀ ਮਿਲਦੀ ਹੈ ਕਿ ਆਤਮਿਕ ਆਨੰਦ ਦੀ ਖੱਟੀ ਖੱਟਣ ਲਈ ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਹੈ, ਰਾਸ ਪੂੰਜੀ ਹੋ ਸਕਦੀ ਹੈ। ਇਸ ਲਈ ਹੇ ਮਨ, ਤੂੰ ਪ੍ਰੇਮ ਨਾਲ ਸਦਾ ਹਰੀ ਦਾ ਨਾਮ ਜਪਿਆ ਕਰ, ਤਾਂ ਹਰ ਰੋਜ਼ ਆਤਮਿਕ ਆਨੰਦ ਦਾ ਲਾਭ ਖੱਟ ਸਕੇਂਗਾ।
ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ, ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਇਹਦਾ ਆਖਰੀ ਅਰਥ ਹੈ, ਹੇ ਮੇਰੇ ਮਨ ਸਮਝ ਕਿ ਪ੍ਰਭੂ ਦੇ ਉਹਨਾਂ ਸੇਵਕਾਂ ਦੇ ਬੜੇ ਉੱਚੇ ਭਾਗ ਹਨ ਜਿਨ੍ਹਾਂ ਦੇ ਅੰਦਰ ਪ੍ਰਭੂ ਦੇ ਨਾਮ ਵਾਸਤੇ ਸ਼ਰਧਾ ਹੈ, ਖਿੱਚ ਹੈ। ਜਦੋਂ ਉਹਨਾਂ ਨੂੰ ਪਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦੇ ਹਨ। ਸਾਧ ਸੰਗ ਸਾਧ ਸੰਗਤ ਵਿੱਚ ਮਿਲ ਕੇ ਉਹਨਾਂ ਦੇ ਅੰਦਰ ਭਲੇ ਗੁਣ ਪੈਦਾ ਹੁੰਦੇ ਹਨ। ਔਰ ਇਹ 'ਚ ਹਰਜਨ ਦੀ ਗੱਲ ਕੀਤੀ ਹੈ। ਹਰਜਨ ਕੌਣ ਹੁੰਦੇ? ਜਦੋਂ ਮਨੁੱਖ ਮਨ ਕਰਕੇ ਆਪਣੇ ਔਗੁਣਾਂ ਦੀ ਪੜਚੋਲ ਕਰਦਾ ਹੈ, ਤਾਂ ਉਸ ਅਵਸਥਾ ਵਿੱਚ ਮਨੁੱਖ ਦਾ ਮਨ ਹਰਜਨ ਬਣ ਜਾਂਦਾ ਹੈ। ਵੱਡੇ ਭਾਗ ਕੀ ਹੁੰਦੇ ਨੇ? ਜਿਸ ਮਨੁੱਖ ਨੂੰ ਮਨੁੱਖਤਾ ਭਰਪੂਰ ਪ੍ਰੇਮ ਪਿਆਰ ਦਾ ਸੁਭਾਅ ਪਸੰਦ ਆਉਂਦਾ ਹੈ, ਉਹ ਹਮ- ਉਹ ਹਮੇਸ਼ਾ ਚੰਗੇ ਗੁਣਾਂ ਲਈ ਤਰਸਦਾ ਰਹਿੰਦਾ ਹੈ। ਉਹ ਸੱਚ ਦੇ ਮਾਰਗ ਤੇ ਤੁਰਨ ਦਾ ਉੱਦਮ ਕਰਦਾ ਹੈ, ਤਾਂ ਮਾਨੋ ਉਹ ਆਪਣੇ ਮੱਥੇ ਤੇ ਵੱਡੇ ਭਾਗ ਲਿਖ ਰਿਹਾ ਹੈ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮਪਾਸ, ਜੋ ਸਤਿਗੁਰੂ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵੇ ਧ੍ਰਿਗ ਜੀਵਾਸ। ਅੱਖਰੀ ਅਰਥ, ਪਰ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਦਾ ਸਵਾਦ ਨਹੀਂ ਆਇਆ, ਜਿਨ੍ਹਾਂ ਨੂੰ ਪ੍ਰਭੂ ਦਾ ਨਾਮ ਨਹੀਂ ਮਿਲਿਆ, ਉਹ ਬਦਕਿਸਮਤ ਹਨ। ਉਹ ਜਮਾਂ ਦੇ ਵਸ ਪਏ ਹੋਏ ਹਨ। ਉਹਨਾਂ ਦੇ ਸਿਰ ਉੱਤੇ ਆਤਮਿਕ ਮੌਤ ਦਾ ਸਵਾ- ਸਦਾ ਸਵਾਰ ਰਹਿੰਦੀ ਹੈ। ਜੋ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦੇ, ਉਹ ਸਾਧ ਸੰਗਤ ਵਿੱਚ ਨਹੀਂ ਬੈਠਦੇ, ਲਾਹਨਤ ਹੈ ਉਹਨਾਂ ਤੇ ਜੀਉਣ ਤੇ, ਉਹਨਾਂ ਦਾ ਜੀਉਣਾ ਫਿਟਕਾਰ ਯੋਗ ਹੈ। ਇਸ ਪਦੇ 'ਚ ਆਏ ਦੋ ਅੱਖਰ ਭਾਗਹੀਣ ਤੇ ਤ੍ਰਿਗਵਾਸ, ਤ੍ਰਿਗ ਜੀਵਾਸ, ਇਹਨਾਂ ਨੂੰ ਵਿਚਾਰਨ ਦਾ ਕੋਸ਼ਿਸ਼ ਕਰਦੇ ਹਾਂ। ਭਾਗਹੀਣ, ਚੰਗਾ ਗੁਣਾ, ਚੰਗੇ ਗੁਣਾਂ ਦੇ ਭਾਗਾਂ ਤੋਂ ਹੀਣਾ ਹੋਣਾ ਭਾਗਹੀਣ ਕਹਿਲਾਉਂਦਾ। ਰਾਗ ਟੋਡੀ ਵਿੱਚ ਚੌਥੇ ਪਾਤਸ਼ਾਹ ਫਰਮਾਉਂਦੇ ਨੇ, ਲੋਭ ਵਿਕਾਰ ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ, ਹੋਏ ਮਨਮੁਖ ਮੂੜ ਅਗਿਆਨੀ ਕਹੀਏ, ਹੋਏ ਮਨਮੁਖ ਮੂੜ ਅਗਿਆਨੀ ਕਹੀਏ, ਤਿਨ ਮਸਤਕ ਭਾਗ ਮੰਦੇਰਾ। ਇਸ ਮਨੁੱਖ ਦਾ ਮਨ ਲੋਭ ਆਦਿ ਵਿਕਾਰਾਂ ਵਿੱਚ ਮਸਤ ਰਹਿੰਦਾ ਹੈ, ਉਹ ਨਿਜ ਘਰ ਦੇ ਰੱਬੀ ਗੁਣਾਂ ਤੋਂ ਭੁੱਲਿਆ ਰਹਿੰਦਾ ਹੈ। ਉਹ ਮਨੁੱਖ ਮੂਰਖ ਕਹੇ ਜਾਂਦੇ ਹਨ, ਆਤਮਿਕ ਜੀਵਨ ਵੱਲੋਂ ਬੇਸਮਝ ਆਖੇ ਜਾਂਦੇ। ਸਮਝੋ ਕਿ ਉਹ ਆਪਣੇ ਮੱਥੇ ਮੰਦੇ ਭਾਗ ਦਾ ਲੇਖਾ ਲਿਖ ਲਿਖ ਰਹੇ। ਤ੍ਰਿਗ ਜੀਵਾਸ, ਤ੍ਰਿਗ ਜੀਵਾਸ, ਹਰੇਕ ਮਨੁੱਖ ਦੇ ਅੰਦਰ ਰੱਬ ਵਸਦਾ ਹੈ। ਮਨੁੱਖ ਦਾ ਮਨ ਜਦ ਵਿਵੇਕ ਬੁੱਧ ਨਹੀਂ ਵਰਤਦਾ, ਰੱਬੀ ਗੁਣਾਂ ਅਨੁਸਾਰ ਸੁਚੱਜਾ ਜੀਵਨ ਨਹੀਂ ਬਣਾਉਂਦਾ, ਸਿੱਟੇ ਵਜੋਂ ਸੁਰਤ ਮੰਦੇ ਖਿਆਲਾਂ ਦੇ ਸੁਭਾਅ ਵੱਲ ਰੱਖਣੀ, ਸੱਚ ਨਾ ਸੁਣਨਾ, ਸੱਚ ਸੁਣਨਾ ਪਸੰਦ ਨਾ ਕਰਨਾ, ਮੰਦੇ ਫਿੱਕੇ ਕਸੈਲੇ ਸ਼ਿਕਵੇ ਸ਼ਿਕਾਇਤਾਂ ਵਾਲੇ ਬੋਲ ਬੋਲਣਾ ਮਾਨੋ ਜਮ ਖਿਆਲਾਂ ਵਾਲੇ ਮੰਦੇ ਸੁਭਾਅ ਨੂੰ ਹੀ ਜੀਵਨ ਸਮਝ ਲੈਂਦਾ ਹੈ। ਮਨੁੱਖਤਾ ਦੇ ਕਿਸੇ ਕੰਮ ਨਹੀਂ ਆਉਂਦਾ। ਐਸੇ ਜੀਵਨ ਨੂੰ ਧ੍ਰਿਗ ਜੀਵਨ ਜਾਂ ਧ੍ਰਿਗ ਜਿਵਾਸ ਕਹਿੰਦੇ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ, ਖਾਂਦਿਆਂ ਖਾਂਦਿਆਂ ਮੂੰਹ ਖੱਟਾ, ਪਹਿਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੇ ਰੰਗ। ਭਾਵ ਜੋ ਖਾਣ ਤੇ ਪਹਿਨਣ ਤੇ ਆਹਾਰਾਂ ਵਿੱਚ ਹੀ ਜਵਾਨੀ ਲੰਘ ਕੇ ਬੁਢੇਪਾ ਆ ਗਿਆ, ਤੇ ਫਿਰ ਹੇ ਨਾਨਕ, ਜਿਨ੍ਹਾਂ ਮਨੁੱਖਾਂ ਦਾ ਪਿਆਰ ਪਰਮਾਤਮਾ ਵਿੱਚ ਨਾ ਬਣਿਆ, ਉਹਨਾਂ ਦਾ ਜਿਉਣਾ ਫਿਟਕਾਰ ਯੋਗ। ਆਖਰੀ ਪਦਾ, ਜਿਨ ਹਰਿ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਜਿਹਨਾਂ ਪ੍ਰਭੂ ਦੇ ਸੇਵਕਾਂ ਨੂੰ ਗੁਰੂ ਦੀ ਸੰਗਤ ਵਿੱਚ ਬੈਠਣਾ ਨਸੀਬ ਹੋਇਆ, ਸਮਝੋ ਉਹਨਾਂ ਦੇ ਮੱਥੇ ਉੱਤੇ ਧੁਰੋਂ ਹੀ ਚੰਗਾ ਲੇਖ ਲਿਖਿਆ ਹੋਇਆ। ਹੇ ਨਾਨਕ, ਧੰਨ ਹੈ ਸਤ ਸੰਗਤ, ਧੰਨ ਹੈ ਸਤ ਸੰਗਤ ਜਿਸ ਵਿੱਚ ਬੈਠਿਆਂ ਪ੍ਰਭੂ ਦੇ ਨਾਮ ਦਾ ਆਨੰਦ ਮਿਲਦਾ ਹੈ। ਜਿੱਥੇ ਗੁਰਮੁਖਾਂ ਨੂੰ ਮਿਲਿਆਂ ਹਿਰਦੇ ਵਿੱਚ ਪ੍ਰਮਾਤਮਾ ਨਾਮ ਆਪ ਵਸਦਾ ਹੈ। ਆਓ ਅਸੀਂ ਵੀ ਸਭ ਤੋਂ ਸੇਧ ਲੈ ਕੇ ਆਪਣੇ ਗੁਣਾਂ ਨੂੰ ਪੜਚੋਲ ਕਰਕੇ, ਹੈਂ, ਅਵਗੁਣ ਛੋੜ ਗੁਣਾਂ ਕੋ ਧਾਵੋ ਕਰਕੇ, ਅਵਗੁਣ ਛੋੜ ਗੁਣਾਂ ਕੋ ਧਾਵੋ, ਕਰ ਅਵਗੁਣ ਪਛੋਤਾਈ ਜੀਓ ਵਾਲਾ ਜੀਵਨ ਬਣਾ ਸਕਦੇ ਹਾਂ। ਬਾਣੀ ਤਾਂ ਸਾਰਿਆਂ ਨੂੰ ਰਾਮਦਾਸ ਹੋਣ ਲਈ ਪ੍ਰੇਰਦੀ ਹੈ। ਜਿਸ ਕੇ ਮਨ ਪਾਰਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਰਾਮਦਾਸ। ਜਿਹਦੇ ਮਨ ਵਿੱਚ ਅਕਾਲ ਪੁਰਖ ਵਸਦਾ ਹੈ, ਉਸ ਮਨੁੱਖ ਦਾ ਨਾਮ ਅਸਲੀ ਅਰਥਾਂ ਵਿੱਚ ਰਾਮਦਾਸ, ਪ੍ਰਭੂ ਦਾ ਸੇਵਕ ਹੈ। ਅਸੀਂ ਸਾਰੇ ਵੀ ਰਾਮਦਾਸ ਬਣ ਸਕਦੇ ਹਾਂ, ਪ੍ਰਭੂ ਦੇ ਸੇਵਕ ਵੀ ਬਣ ਸਕਦੇ ਹਾਂ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।